ਜਦੋਂ ਇੰਨਾ ਵੱਡਾ ਮੈਸੇਜ ਜਦੋਂ ਜਾਂਦਾ ਨਾ ਦੁਨੀਆ ਦੇ ਵਿੱਚ, ਜਦੋਂ ਕਰੋੜਾਂ ਲੋਕ ਤੁਹਾਨੂੰ ਵੇਖ ਰਹੇ ਹੁੰਦੇ ਆ ਤੇ ਕਰੋੜਾਂ ਲੋਕ ਤੁਹਾਨੂੰ ਐਪਰੀਸ਼ੀਏਟ ਕਰ ਰਹੇ ਹੁੰਦੇ ਆ, ਆਪ ਮੁਹਾਰੇ ਲੋਕ ਤੁਹਾਡੀਆਂ ਵੀਡੀਓ ਡਾਊਨਲੋਡ ਕਰਕੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਅਪਲੋਡ ਕਰ ਰਹੇ ਹੁੰਦੇ ਆ, ਲੋਕ ਸ਼ੇਅਰ ਕਰ ਰਹੇ ਹੁੰਦੇ ਆ, ਲੋਕ ਲੱਖਾਂ ਦੀ ਗਿਣਤੀ 'ਚ ਕਮੈਂਟ ਕਰ ਰਹੇ ਹੁੰਦੇ ਆ ਚੰਗੇ ਪੋਜ਼ਿਟਿਵ ਤੁਹਾਡੇ ਵਾਸਤੇ, ਤਾਂ ਫਿਰ ਉੱਥੇ ਕਿਤੇ ਨਾ ਕਿਤੇ ਕੁਝ ਨੈਗੇਟਿਵਿਟੀ ਵੀ ਹੁੰਦੀ ਹੈ। ਤੇ ਮੈਂ ਨਹੀਂ ਚਾਹੁੰਦਾ ਨੈਗੇਟਿਵਿਟੀ ਮੈਂ ਸਾਂਝੀ ਕਰਾਂ ਇੱਥੇ, ਕਿਉਂਕਿ ਇੰਨੀ ਬਹੁਤੀ ਵੱਡੀ ਗੱਲ ਨਹੀਂ ਹੈ। ਉਹਨਾਂ ਚੀਜ਼ਾਂ ਦੇ ਜਵਾਬ ਮੇਰੇ ਕੋਲ ਹੈਗੇ ਆ। ਦੇਖੋ ਜੀ, ਚੌਂਕੀਦਾਰ ਦਾ ਕੰਮ ਜਿਹੜਾ ਹੁੰਦਾ ਨਾ, ਜਿੱਥੇ ਸਾਡੀ ਡਿਊਟੀ ਪ੍ਰਮਾਤਮਾ ਨੇ, ਕੁਦਰਤ ਨੇ ਹਰ ਇੱਕ ਬੰਦੇ ਨੂੰ ਇੱਕ ਡਿਊਟੀ ਲਾ ਕੇ ਭੇਜਿਆ ਕਿ ਤੂੰ ਸਮਾਜ ਦੇ ਵਿੱਚ ਆਹ ਕੰਮ ਕਰੇਂਗਾ। ਜੇ ਅਸੀਂ ਰੱਬ ਨੂੰ ਮੰਨਦੇ ਹਾਂ ਤਾਂ ਅਸੀਂ ਕੁਦਰਤ ਨੂੰ ਮੰਨਦੇ ਹਾਂ, ਤਾਂ ਅਸੀਂ ਇਹ ਵੀ ਮੰਨਦੇ ਹਾਂ ਕਿ ਉਹਨੇ ਇੱਕ ਡਿਊਟੀ ਵੀ ਬੰਦੇ ਦੀ ਲਾ ਕੇ ਕੁਦਰਤ ਨੇ, ਪ੍ਰਮਾਤਮਾ ਨੇ ਭੇਜਿਆ ਕਿ ਤੂੰ ਸਮਾਜ ਦੇ ਵਿੱਚ ਆਹ ਕੰਮ ਜਾ ਕੇ ਕਰਨੇ ਆ। ਚੌਂਕੀਦਾਰ ਦਾ ਕੰਮ ਜਿਹੜਾ ਨਾ, ਚੌਂਕੀਦਾਰ ਨੇ 100, 200, 400 ਦੁਕਾਨਾਂ ਦੀ ਜਾਂ ਘਰਾਂ ਦੀ ਰਖਵਾਲੀ ਕਰਨੀ ਹੁੰਦੀ ਹੈ। ਜਿੰਨੇ ਕੁ ਘਰ ਉਹਨੂੰ ਪੇ ਕਰਦੇ ਆ, ਤਨਖਾਹ ਦਿੰਦੇ ਆ। ਉਹ ਹੁਣ ਇੱਕ ਥਾਂ ਤੇ ਖੜਾ ਤਾਂ ਕੋਈ ਉਹ ਅਲਾਦੀਨ ਦਾ ਚਿਰਾਗ ਤਾਂ ਉਹਦੇ ਕੋਲ ਹੈ ਨਹੀਂ, ਜਾਂ ਕੋਈ ਅੰਤਰਜਾਮੀ ਤਾਂ ਹੈ ਨਹੀਂ ਕਿ ਇੱਕ ਥਾਂ ਤੇ ਬੈਠ ਕੇ ਉਹ ਵੇਖੀ ਜਾਊਗਾ ਕਿੱਥੇ ਕੁਛ ਹਿਲਜੁਲ ਹੋ ਰਹੀ ਹੈ। ਫਿਰ ਉਹ ਵਿਚਾਰਾ ਜਾਂ ਤਾਂ ਆਪਣੀ ਡਾਂਗ ਖੜਕਾਉਂਦਾ ਫਿਰਦਾ ਗਲੀ ਦੇ ਵਿੱਚ, ਸੜਕ ਤੇ, ਜਾਂ ਫਿਰ ਉਹ ਕਦੇ-ਕਦੇ ਆਵਾਜ਼ ਮਾਰ ਦਿੰਦਾ, ਜਾਗਦੇ ਰਹੋ, ਜਾਗਦੇ ਰਹੋ। ਚੌਂਕੀਦਾਰ ਦਾ ਮਤਲਬ ਹੋਕਾ ਦੇਣਾ ਹੁੰਦਾ ਵੀਰੇ। ਜਿੱਥੇ ਸਾਡੀ ਡਿਊਟੀ ਲੱਗੀ ਹੈ, ਜੇ ਮੈਂ ਅੱਜ ਅਦਾਕਾਰੀ ਦੇ ਫੀਲਡ ਦੇ ਵਿੱਚ ਪਿਛਲੇ 3-4 ਸਾਲ ਤੋਂ ਕੰਮ ਕਰ ਰਿਹਾ, ਤਾਂ ਮੇਰੀ ਇਹ ਡਿਊਟੀ, ਮੈਂ ਆਪਣਾ ਫਰਜ਼ ਸਮਝਦਾ ਕਿ ਜਿੱਥੋਂ ਤੱਕ ਮੈਨੂੰ ਅਕਲ ਮੱਤ ਪ੍ਰਮਾਤਮਾ ਨੇ ਬਖਸ਼ੀ ਹੈ, ਜਿੰਨੇ ਕੁ ਸੰਸਕਾਰ ਮੇਰੇ ਜਨਮ ਦੇਣ ਵਾਲੇ ਮੇਰੇ ਮਾਪਿਆਂ ਨੇ ਮੈਨੂੰ ਦਿੱਤੇ ਆ, ਉਹਨਾਂ ਦੇ ਮੁਤਾਬਕ ਮੈਂ ਚੰਗੇ ਮੈਸੇਜ ਜਿਹੜੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂ। ਉਹੀ ਕੋਸ਼ਿਸ਼ ਮੈਂ ਆਪਣੇ ਇਹ ਬਸੰਤ ਪੰਚਮੀ ਦੇ ਮੌਕੇ ਤੇ ਕਿ ਮੈਂ ਆਪਣੀ ਜ਼ਿੰਦਗੀ ਜਿਹੜੀ ਮੇਰੀ ਆ ਨਾ, ਮੇਰੀ ਜ਼ਿੰਦਗੀ ਨੇ ਮੈਨੂੰ ਬਹੁਤ ਘੜੀਸਿਆ। ਮੈਂ ਬਹੁਤ ਕੌੜੇ ਮਿੱਠੇ ਤਜਰਬੇ ਕੀਤੇ ਆ। ਮੇਰੇ ਪਰਿਵਾਰ ਨੂੰ, ਮੇਰੀ ਵਾਈਫ ਨੂੰ ਜਾਂ ਮੈਨੂੰ ਜੇ ਲੋਕ ਪੁੱਛ ਲੈਂਦੇ ਆ ਨਾ, ਕਈ ਬੰਦੇ ਜਿਹੜੇ ਨਵੇਂ ਮਿਲਦੇ ਆ, ਉਹ ਕਹਿੰਦੇ ਕਿ ਤੁਸੀਂ ਕੰਮ ਕੀ ਕਰਦੇ ਹੋ? ਤਾਂ ਮੇਰੇ ਪਰਿਵਾਰ ਦਾ ਜਵਾਬ ਇਹ ਹੁੰਦਾ ਕਿ ਸਾਨੂੰ ਤਾਂ ਅੱਜ ਤੱਕ ਇਹਦੇ 50 ਸਾਲ ਦਾ ਹੋਣ ਤੱਕ ਇਹ ਨਹੀਂ ਪਤਾ ਲੱਗਿਆ ਕਿ ਕੰਮ ਕੀ ਕਰਦਾ, ਕਮਾਈ ਜ਼ਰੂਰ ਕਰ ਲੈਂਦਾ। ਮਤਲਬ ਕਿ ਇੰਨੇ ਕੁ ਕੰਮ ਮੈਨੂੰ ਜ਼ਿੰਦਗੀ ਦੇ ਵਿੱਚ ਬਦਲਨੇ ਪਏ ਕਿ ਅੱਜ ਇਹਦੇ ਚੋਂ ਕਮਾਈ ਹੋਣੀ ਬੰਦ ਹੋ ਗਈ, ਆਹ ਕਰ ਲਓ। ਪਰ ਉਹ ਕੰਮ ਉਹ ਸੀਗੇ ਜਿਹਦੇ ਵਿੱਚ ਕਮਾਈ ਕਰਕੇ ਤੇ ਰਾਤ ਨੂੰ ਨੀਂਦ ਸੌਖੀ ਆਉਂਦੀ ਹੈ। ਵਿਸ਼ੇ ਬਾਰੇ ਬਈ ਅਸਲ ਦੇ ਵਿੱਚ ਸਾਡਾ ਸਮਾਜ ਜਿਹੜਾ ਨਾ, ਇਹਦੇ ਵਿੱਚ ਅਸੀਂ ਜ਼ਿਆਦਾ ਸਾਡੇ ਲੋਕ ਜਿਹੜੇ ਜਾਂ ਤਾਂ ਮੀਡੀਅਮ ਕਲਾਸ ਰਹਿੰਦੇ ਆ ਤੇ ਜਾਂ ਜਿਹੜਾ ਉਹ ਮਜ਼ਦੂਰ ਤਬਕਾ, ਜਿਹੜਾ ਉਹ ਮਿਹਨਤਕਸ਼ ਲੋਕ ਰਹਿੰਦੇ ਆ। ਇਹਦੇ ਵਿੱਚ ਜਿਹੜਾ ਅਮੀਰ ਜ਼ਿਆਦਿਆਂ ਦੀ ਗਿਣਤੀ ਬਹੁਤ ਘੱਟ ਹੈ। ਤੇ ਜਿੱਥੇ ਮੀਡੀਅਮ ਕਲਾਸ ਦੀ ਜਾਂ ਮਜ਼ਦੂਰ ਜਾਂ ਲੋੜਵੰਦ ਲੋਕਾਂ ਦੀ ਗੱਲ ਆ ਜਾਂਦੀ ਹੈ ਨਾ, ਉਹਦੇ ਵਿੱਚ ਹਰ ਇੱਕ ਬੰਦਾ ਸੋਚਣ ਵਾਸਤੇ ਮਜਬੂਰ ਹੈ। ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ, ਦੁਨੀਆ ਉਵੇਂ ਦਿਨੋਂ ਦਿਨ ਤੰਗ ਹੁੰਦੀ ਤੁਰੀ ਜਾਂਦੀ ਹੈ। ਤੇ ਕੋਈ ਵੀ ਬੰਦਾ ਜਿਹੜਾ ਉਹ ਜਿਹੜੀਆਂ ਸਾਡੀਆਂ, ਜਿਵੇਂ ਮੈਂ ਹਰ ਇੱਕ ਆਪਣੀ ਵੀਡੀਓ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਚਾਰ ਚੀਜ਼ਾਂ ਹੁੰਦੀਆਂ ਮੇਨ ਵੀਰੇ, ਪਰ ਚਾਰਾਂ ਦੇ ਵਿੱਚੋਂ ਇੱਕ ਨੂੰ ਸਭ ਤੋਂ ਵੱਧ ਆਖਿਆ ਜਾਂਦਾ, ਲੋਕ ਜ਼ਿਆਦਾ ਢੰਡੋਰਾ ਉਹਦਾ ਪਿੱਟਦੇ ਆ। ਕਿ ਜਿਵੇਂ ਕਿਸਾਨ ਅੰਦੋਲਨ 20 ਵਾਲਾ ਦਿੱਲੀ ਦਾ ਹੋਇਆ ਸੀਗਾ, ਉਹਦੇ ਵਿੱਚ ਕਹਿੰਦੇ ਸੀ ਨਾ ਕਿ ਇੱਕ ਗੋਦੀ ਮੀਡੀਆ ਜਿਹੜਾ ਕਿ ਸਰਕਾਰਾਂ ਦੀ ਗੋਦੀ 'ਚ ਬੈਠ ਕੇ ਕੰਮ ਕਰ ਰਿਹਾ, ਨਾ ਕਿ ਕਿਸੇ ਦੀ ਉਹ ਮਜਬੂਰੀ ਸਮਝ ਰਿਹਾ ਵੀ ਕਿਸਾਨ ਬੈਠੇ ਕਿਉਂ ਹੈ। ਉਹ ਚੌਥਾ ਮਜ਼ਬੂਤ ਥੰਮ ਸਾਰੀ ਦੁਨੀਆ ਜਾਣਦੀ ਹੈ ਕਿ ਲੋਕਤੰਤਰ ਦਾ ਚੌਥਾ ਮਜ਼ਬੂਤ ਥੰਮ ਮੀਡੀਆ, ਤੇ ਤਿੰਨ ਥੰਮਾਂ ਦੀ ਕੋਈ ਗੱਲ ਨਹੀਂ ਕਰਦਾ। ਪਹਿਲਾਂ ਤਾਂ ਮੈਂ ਲੋਕਤੰਤਰ ਦੀ ਜਾਂ ਸੰਵਿਧਾਨ ਦੀ ਗੱਲ ਕਰਾਂ ਤਾਂ ਸਾਡੇ ਸੰਵਿਧਾਨ ਲਿਖਣ ਵਾਲੇ ਇੱਕ ਗਰੀਬ ਪਰਿਵਾਰ 'ਚੋਂ ਜੰਮੇ ਬਾਬਾ ਰਾਓ ਭੀਮ ਸਾਹਿਬ ਅੰਬੇਡਕਰ ਸਾਹਿਬ, ਜੇ ਤਾਂ ਉਹਨਾਂ ਦੀ ਮੂਰਤੀ ਨਾਲ ਕੋਈ ਛੇੜਛਾੜ ਕੀਤੀ ਜਾਂਦੀ ਹੈ ਫਿਰ ਤਾਂ ਸਾਡੇ ਜਿਹੜੇ ਚਾਹੇ ਉਹ ਸੱਤਾ 'ਚ ਬੈਠੇ ਲੋਕ ਹੈ ਤੇ ਚਾਹੇ ਉਹ ਵਿਰੋਧੀ ਧਿਰ 'ਚ ਬੈਠੇ ਲੋਕ ਹੈ, ਫਿਰ ਤਾਂ ਬਹੁਤ ਰੌਲਾ ਪੈ ਜਾਂਦਾ, ਕਾਵਾਂ ਰੌਲੀ ਪਾਈ ਜਾਂਦੇ ਕਿ ਅਸੀਂ ਤੁਹਾਡੇ ਸੱਚੇ ਹਮਦਰਦ ਹਾਂ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਮੂਰਤੀ ਨਾਲ ਛੇੜਛਾੜ ਹੋ ਗਈ। ਪਰ ਜਿੱਥੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਲਿਖਣ ਦੀ ਗੱਲ ਹੈ, ਉਹਨੂੰ ਕਿੰਨਾ ਕੁ ਜਿਹੜਾ ਉਹ ਨਕਸ਼ੇ ਤੇ ਉਤਾਰਿਆ ਗਿਆ, ਉਹਨੂੰ ਕਿੰਨਾ ਕੁ ਦੁਨੀਆ ਦੇ ਵਿੱਚ ਜ਼ਮੀਨੀ ਪੱਧਰ ਤੇ ਲਾਗੂ ਕੀਤਾ ਗਿਆ, ਤੁਸੀਂ ਕਿੰਨਾ ਕੁ ਉਹਨਾਂ ਦੀਆਂ ਸਿੱਖਿਆਵਾਂ ਤੇ ਅਸਰ। ਅਸਲ ਬਣਦਾ ਸਤਿਕਾਰ ਉਹ ਕਿਸੇ ਦੀਆਂ ਵੀ ਮੂਰਤੀਆਂ ਬਣਾਉਣਾ ਨਹੀਂ ਹੁੰਦਾ, ਬਣਦਾ ਸਤਿਕਾਰ ਹੁੰਦਾ ਕਿ ਜੋ ਸਿੱਖਿਆਵਾਂ ਉਹ ਦੇ ਕੇ ਗਏ ਨਾ, ਉਹਨਾਂ ਸਿੱਖਿਆਵਾਂ ਨੂੰ ਇਨ ਬਿਨ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਮੈਂ ਇਹ ਗੱਲ ਤਾਂ ਕੀਤੀ ਕਿ ਸੰਵਿਧਾਨ ਦੀ ਗੱਲ ਹੁੰਦੀ ਹੈ, ਲੋਕਤੰਤਰ ਦੀ ਗੱਲ ਹੁੰਦੀ ਹੈ, ਤਾਂ ਚਾਰ ਮਜ਼ਬੂਤ ਥੰਮ੍ਹ ਗਿਣੇ ਜਾਂਦੇ ਆ ਸਾਡੇ ਦੇਸ਼ ਦੇ ਵਿੱਚ 140 ਕਰੋੜ ਤੋਂ ਵੱਧ ਲੋਕਾਂ ਵਾਸਤੇ। ਉਹ ਚਾਰ ਮਜ਼ਬੂਤ ਥੰਮ੍ਹ ਕਿਹੜੇ ਆ? ਮੀਡੀਆ ਦਾ ਨਾਂ ਤਾਂ ਆ ਜਾਂਦਾ, ਬਾਕੀ ਤਿੰਨ ਬਈ ਹੈਗੇ ਆ ਸ਼ਾਸਨ, ਪ੍ਰਸ਼ਾਸਨ ਤੇ ਨਿਆਂਪਾਲਿਕਾ, ਜਿਹੜੇ ਤਿੰਨ ਹੋਰ ਥੰਮ੍ਹ ਹੈ। ਮੇਰੇ ਖਿਆਲ ਦੇ ਵਿੱਚ ਜਿਹੜੇ ਖੁਦ ਇਹਨਾਂ ਅਹੁਦਿਆਂ ਤੇ ਬੈਠੇ ਆ ਨਾ, ਉਹਨਾਂ ਨੂੰ ਖੁਦ ਨੂੰ ਪਤਾ ਨਹੀਂ ਕਿ ਤਿੰਨ ਥੰਮ੍ਹ ਕਿਹੜੇ ਆ ਜਿਹੜੇ ਖੁਦ ਥੰਮ੍ਹ ਦੇ ਰੂਪ ਵਿੱਚ ਕੰਮ ਕਰ ਰਹੇ ਆ। ਉੱਥੋਂ ਇਹ ਮਾਰ ਪੈਂਦੀ ਹੈ ਵੀਰੇ, ਜਿੱਥੋਂ ਮੈਨੂੰ ਕੁਛ ਨਾ ਕੁਛ ਕਰਨ ਵਾਸਤੇ, ਕਿਉਂਕਿ ਅੱਜ ਤੋਂ ਕੰਮ ਨਹੀਂ ਕਰ ਰਿਹਾ ਮੈਂ, ਮੇਰਾ ਸਿੰਗਿੰਗ ਦਾ ਫੀਲਡ ਹੈ। ਸਿੰਗਿੰਗ ਜਿਹੜਾ ਮੇਰੇ ਪਤਾ ਨਹੀਂ ਕਿਉਂ ਇੱਕ ਕਿਸਾਨ, ਜ਼ਿਮੀਂਦਾਰ, ਜੱਟ ਪਰਿਵਾਰ ਕੁਛ ਵੀ ਕਹਿ ਲਓ, ਉਹਦੇ 'ਚ ਜੰਮਪਲ ਹੋਣ ਦੇ ਬਾਵਜੂਦ ਮੇਰੇ ਵਿੱਚ ਜਿਹੜੇ ਸਟਾਰਟਿੰਗ ਤੋਂ ਜਿਹੜੇ ਉਹ ਗਾਇਕੀ ਮੇਰੇ ਖੂਨ 'ਚ ਹੈਗੀ ਸੀਗੀ। ਮੇਰੀ ਕੋਸ਼ਿਸ਼ ਸੀ ਕਿ ਮੈਂ ਇੱਕ ਚੰਗਾ ਸਿੰਗਰ ਹੋਵਾਂ। ਪ੍ਰਾਇਮਰੀ ਸਕੂਲ ਤੋਂ ਲੈ ਕੇ ਮੈਂ ਗਾਉਣ ਦੀ ਕੋਸ਼ਿਸ਼ ਕਰਦਾ ਰਿਹਾ ਸੀ, ਹਾਈ ਸਕੂਲ 'ਚ ਗਾਇਆ, ਕਾਲਜ 'ਚ ਗਾਇਆ। ਉਹ ਤੋਂ ਬਾਅਦ ਮੇਰੇ ਉਸਤਾਦ ਜੀ ਦੇ ਨਾਲ ਮੇਰਾ ਸਾਥ ਹੋ ਗਿਆ, ਬਲਕਾਰ ਅਣਖੀਲਾ ਸਾਹਿਬ ਦੇ ਨਾਲ। 18-19 ਸਾਲ ਮੈਂ ਉਹਨਾਂ ਦੀ ਸੰਗਤ ਕਰੀ, ਉਹਨਾਂ ਦੇ ਨਾਲ ਚੱਲਿਆ, ਉਹਨਾਂ ਦੇ ਗਰੁੱਪ ਦੀ ਆਰਗੇਨਾਈਜੇਸ਼ਨ ਕੀਤੀ। ਉੱਥੋਂ ਨਾਲ ਮੈਂ ਆਪਣੀਆਂ ਐਲਬਮਸ ਕੀਤੀਆਂ, ਮਿਸ ਪੂਜਾ ਨਾਲ ਕੀਤੀ, ਗੁਰਲੇਜ਼ ਅਖਤਰ ਨਾਲ ਕੀਤੀ, ਆਪਣੀ ਸੋਲੋ ਐਲਬਮ ਕੀਤੀ ਜਸ ਰਿਕਾਰਡ ਤੋਂ। ਸੋ ਉਦੋਂ ਮੇਰਾ ਨਾਂ ਜਿਹੜਾ ਸੀ, ਹੈ ਤਾਂ ਮੇਰਾ ਜਸਵਿੰਦਰ ਸਿੰਘ ਸਿੱਧੂ ਬਰਾੜ ਹੈ, ਕਿਉਂਕਿ ਦੋ ਤਰ੍ਹਾਂ ਦੇ ਗੋਤ ਸਾਡੇ ਇਹ ਸਿੱਧੂ ਬਰਾੜਾਂ ਚੱਲਦੇ ਆ, ਇੱਕ ਇਕੱਲਾ ਸਿੱਧੂ ਲਾਉਂਦੇ ਆ, ਇੱਕ ਬਰਾੜ ਲਾਉਂਦੇ ਆ, ਇੱਕ ਸਿੱਧੂ ਬਰਾੜ ਲਾਉਂਦੇ ਆ। ਸਾਡਾ ਮੁੱਢ ਤੋਂ ਜਿਹੜਾ ਹੈਗਾ ਉਹ ਅਸੀਂ ਸਿੱਧੂ ਬਰਾੜਾਂ ਚੋਂ ਹੈ। ਤੇ ਮੈਂ ਉਹਦੇ ਵਿੱਚ ਆਪਣਾ ਨਾਂ ਜਿਹੜਾ ਉਹ ਜਸਵਿੰਦਰ ਸਿੱਧੂ ਰੱਖਿਆ ਸੀ। ਉਹਦੇ ਨਾਂ ਤੇ ਜਿਹੜਾ ਮੈਂ ਕਾਫੀ ਕੋਸ਼ਿਸ਼ ਕੀਤੀ, ਚਲੋ ਠੀਕ ਹੈ, ਮੇਰੇ ਮੱਥੇ ਤੇ ਨਹੀਂ ਲਿਖਿਆ ਸੀ ਉਹ ਕਿ ਮੈਂ ਗਾਇਕੀ ਦੇ ਵਿੱਚ ਚਮਕਾਂ ਜਾਂ ਲੋਕ ਮੈਨੂੰ ਪਸੰਦ ਕਰਨ। ਕੁਝ ਲੋਕਾਂ ਨੇ ਜਾਣਿਆ ਪਰ ਜ਼ਿਆਦਾਤਰ ਲੋਕ ਨਹੀਂ ਜਾਣ ਸਕੇ। ਉਦੋਂ ਨੂੰ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਤੇ ਕਮਾਈ ਦਾ ਸਾਧਨ ਜਿਹੜਾ ਹਰੇਕ ਬੰਦੇ ਨੂੰ ਵੀਰੇ ਕੋਈ ਨਾ ਕੋਈ ਚਾਹੀਦਾ ਹੁੰਦਾ। ਤੇ ਉਹਦੇ ਵਿੱਚ ਮੈਨੂੰ ਵੀ ਜਿਹੜਾ ਚੱਲਦਿਆਂ ਚੱਲਦਿਆਂ ਜਿੱਥੇ ਅੱਜ ਜਿਹੜੀਆਂ ਲੀਹਾਂ ਤੇ ਹਰ ਇੱਕ ਤੁਰਿਆ ਹੋਇਆ ਕਿ ਹੱਥ ਦੇ ਵਿੱਚ ਤੁਹਾਡੇ ਕਮਾਈ ਦਾ ਸਾਧਨ ਹੈ, ਤੁਸੀਂ ਕੁਝ ਕਰੋ। ਮੈਂ ਆਪਣਾ ਇੱਕ YouTube channel ਬਣਾਇਆ, ਪਰ ਇਹ ਬਣਾਉਣ ਤੋਂ ਪਹਿਲਾਂ ਮੈਂ ਆਪਣੇ ਇੱਕ ਹੋਰ ਮੇਰੇ ਸਾਥੀ, ਮੇਰਾ ਭਾਣਜਾ, ਉਹਦੇ ਨਾਲ ਕੰਮ ਅਸੀਂ ਕਰਦੇ ਸੀ, ਮੇਰੇ ਨਾਲ ਰਾਜੂ ਜੀ ਬੈਠੇ ਆ। ਸਾਡੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ 2-2.5 ਸਾਲ ਪਹਿਲਾਂ, ਇੱਕ ਪਾਸਪੋਰਟ ਵਾਲੀ ਕੁੜੀ ਦੇ ਵਿਸ਼ੇ ਤੇ। ਉਹਦੇ ਤਿੰਨ ਚਾਰ ਪਾਰਟ ਅਸੀਂ ਬਣਾਏ ਸੀ ਤੇ ਹਰ ਇੱਕ ਪਾਰਟ ਜਿਹੜਾ ਮਿਲੀਅਨਸ ਦੇ ਵਿੱਚ ਗਿਆ ਸੀ, ਉਹ ਕਿਸੇ ਦੂਸਰੇ ਚੈਨਲ ਤੋਂ ਸੀ।
ਸਿੱਧੂ ਸਾਹਿਬ, ਤੁਸੀਂ ਆਪਣੀ ਇਸ ਵੀਡੀਓ ਦੇ ਵਿੱਚ ਜਿਹੜਾ ਹੈਗਾ ਚਿੱਟੇ ਦੀ ਤੇ ਚਾਈਨਾ ਡੋਰ ਦੀ ਗੱਲ ਕੀਤੀ ਹੈ।
ਜੀ।
ਤੇ ਕੀ ਲੱਗਦਾ ਕਿ ਇਹ ਵੀਡੀਓ ਬਣਾਉਣ ਦੇ ਨਾਲ ਉਹ ਮਕਸਦ ਤੁਹਾਡਾ ਹੱਲ ਹੋਇਆ ਜਿਸ ਨੂੰ ਤੁਸੀਂ ਇੱਥੇ ਦੱਸਣਾ ਚਾਹੁੰਦੇ ਹੋ?
ਦੇਖੋ ਜੀ, ਚੌਂਕੀਦਾਰ ਦਾ ਕੰਮ ਜਿਹੜਾ ਹੁੰਦਾ ਨਾ, ਜਿੱਥੇ ਸਾਡੀ ਡਿਊਟੀ ਪ੍ਰਮਾਤਮਾ ਨੇ, ਕੁਦਰਤ ਨੇ ਹਰ ਇੱਕ ਬੰਦੇ ਨੂੰ ਇੱਕ ਡਿਊਟੀ ਲਾ ਕੇ ਭੇਜਿਆ ਕਿ ਤੂੰ ਸਮਾਜ ਦੇ ਵਿੱਚ ਆਹ ਕੰਮ ਕਰੇਂਗਾ। ਜੇ ਅਸੀਂ ਰੱਬ ਨੂੰ ਮੰਨਦੇ ਹਾਂ ਤਾਂ ਅਸੀਂ ਕੁਦਰਤ ਨੂੰ ਮੰਨਦੇ ਹਾਂ, ਤਾਂ ਅਸੀਂ ਇਹ ਵੀ ਮੰਨਦੇ ਹਾਂ ਕਿ ਉਹਨੇ ਇੱਕ ਡਿਊਟੀ ਵੀ ਬੰਦੇ ਦੀ ਲਾ ਕੇ ਕੁਦਰਤ ਨੇ, ਪ੍ਰਮਾਤਮਾ ਨੇ ਭੇਜਿਆ ਕਿ ਤੂੰ ਸਮਾਜ ਦੇ ਵਿੱਚ ਆਹ ਕੰਮ ਜਾ ਕੇ ਕਰਨੇ ਆ। ਚੌਂਕੀਦਾਰ ਦਾ ਕੰਮ ਜਿਹੜਾ ਨਾ, ਚੌਂਕੀਦਾਰ ਨੇ 100, 200, 400 ਦੁਕਾਨਾਂ ਦੀ ਜਾਂ ਘਰਾਂ ਦੀ ਰਖਵਾਲੀ ਕਰਨੀ ਹੁੰਦੀ ਹੈ। ਜਿੰਨੇ ਕੁ ਘਰ ਉਹਨੂੰ ਪੇ ਕਰਦੇ ਆ, ਤਨਖਾਹ ਦਿੰਦੇ ਆ।
ਉਹ ਹੁਣ ਇੱਕ ਥਾਂ ਤੇ ਖੜਾ ਤਾਂ ਕੋਈ ਉਹ ਅਲਾਦੀਨ ਦਾ ਚਿਰਾਗ ਤਾਂ ਉਹਦੇ ਕੋਲ ਹੈ ਨਹੀਂ, ਜਾਂ ਕੋਈ ਅੰਤਰਜਾਮੀ ਤਾਂ ਹੈ ਨਹੀਂ ਕਿ ਇੱਕ ਥਾਂ ਤੇ ਬੈਠ ਕੇ ਉਹ ਵੇਖੀ ਜਾਊਗਾ ਕਿੱਥੇ ਕੁਛ ਹਿਲਜੁਲ ਹੋ ਰਹੀ ਹੈ। ਫਿਰ ਉਹ ਵਿਚਾਰਾ ਜਾਂ ਤਾਂ ਆਪਣੀ ਡਾਂਗ ਖੜਕਾਉਂਦਾ ਫਿਰਦਾ ਗਲੀ ਦੇ ਵਿੱਚ ਸੜਕ ਤੇ, ਜਾਂ ਫਿਰ ਉਹ ਕਦੇ-ਕਦੇ ਆਵਾਜ਼ ਮਾਰ ਦਿੰਦਾ, ਜਾਗਦੇ ਰਹੋ, ਜਾਗਦੇ ਰਹੋ। ਚੌਂਕੀਦਾਰ ਦਾ ਮਤਲਬ ਹੋਕਾ ਦੇਣਾ ਹੁੰਦਾ ਵੀਰੇ। ਜਿੱਥੇ ਸਾਡੀ ਡਿਊਟੀ ਲੱਗੀ ਹੈ, ਜੇ ਮੈਂ ਅੱਜ ਅਦਾਕਾਰੀ ਦੇ ਫੀਲਡ ਦੇ ਵਿੱਚ ਪਿਛਲੇ 3-4 ਸਾਲ ਤੋਂ ਕੰਮ ਕਰ ਰਿਹਾ, ਤਾਂ ਮੇਰੀ ਇਹ ਡਿਊਟੀ, ਮੈਂ ਆਪਣਾ ਫਰਜ਼ ਸਮਝਦਾ ਕਿ ਜਿੱਥੋਂ ਤੱਕ ਮੈਨੂੰ ਅਕਲ ਮੱਤ ਪਰਮਾਤਮਾ ਨੇ ਬਖਸ਼ੀ ਹੈ, ਜਿੰਨੇ ਕੁ ਸੰਸਕਾਰ ਮੇਰੇ ਜਨਮ ਦੇਣ ਵਾਲੇ ਮੇਰੇ ਮਾਂ ਪਿਓ ਨੇ ਮੈਨੂੰ ਦਿੱਤੇ ਆ, ਉਹਨਾਂ ਦੇ ਮੁਤਾਬਕ ਮੈਂ ਚੰਗੇ ਮੈਸੇਜ ਜਿਹੜੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂ। ਉਹੀ ਕੋਸ਼ਿਸ਼ ਮੈਂ ਆਪਣੇ ਇਹ ਬਸੰਤ ਪੰਚਮੀ ਦੇ ਮੌਕੇ ਤੇ।
ਕੀ ਲੱਗਦਾ ਕਿ ਬਸੰਤ ਪੰਚਮੀ ਤੇ ਜਿਹੜਾ ਤੁਸੀਂ ਮੈਸੇਜ ਦਿੱਤਾ ਸੀ ਜੇ ਇਹ ਇਸੇ ਸਰਕਾਰ 'ਚ ਹੀ ਇਹ ਅਜਿਹੇ ਹਾਲਾਤ ਬਣੇ ਤਾਂ ਪਹਿਲਾਂ ਤੋਂ ਹੀ ਅਜਿਹੇ ਨੇ?
ਜੀ, ਨਹੀਂ ਜੀ, ਨਹੀਂ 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 ਨਹੀਂ, ਸਿਸਟਮ ਜਿਹੜਾ ਨਾ ਉਹ ਕਹਿੰਦੇ ਅਸਲ ਦੇ ਵਿੱਚ ਐ ਨਹੀਂ ਹੁੰਦਾ ਕਿ ਜੇ ਤੁਸੀਂ ਸੇਬਾਂ ਦੀ ਪੇਟੀ ਲੈ ਕੇ ਆਏ ਹੋ ਤੇ ਲਿਆ ਕੇ ਤੁਸੀਂ ਘਰੇ ਰੱਖਤੀ, 10 ਦਿਨ ਉਹਦੀ ਗੌਰ ਹੀ ਨਹੀਂ ਕੀਤੀ, ਨਾ ਖੋਲ ਕੇ ਵੇਖਿਆ ਵੀ ਇਹਨੂੰ ਅੱਡੋ ਅੱਡੀ ਕਰਕੇ ਰੱਖਣਾ ਜਾਂ ਧੋ ਕੇ ਰੱਖਣਾ ਜਾਂ ਉਹਦੇ ਕਾਗਜ਼ਾਂ ਦੇ ਵਿੱਚੋਂ ਕੱਢ ਕੇ ਰੱਖਣੇ ਜਾਂ ਜੋ ਪਰਾਲੀ ਜੀ ਪਾਈ ਉਹਦੇ ਵਿੱਚੋਂ ਕੱਢ ਕੇ ਰੱਖਣੇ। ਜੇ 10 ਦਿਨ ਪਏ ਰਹਿਣਗੇ ਨਾ ਤੇ ਉਸ ਤੋਂ ਬਾਅਦ ਖੋਲ ਕੇ ਦੇਖੋਗੇ ਕਿ ਜੇ ਪੇਟੀ ਦੇ ਵਿੱਚੋਂ ਮੰਨ ਕੇ ਚੱਲੋ ਕਿ ਅੱਧੇ ਜਾਂ ਤੋਂ ਵੱਧ ਜਾਂ ਸਾਰੇ ਸੇਬ ਗਲੇ ਪਏ ਆ ਨਾ, ਤਾਂ ਉਹਦਾ ਮਤਲਬ ਇਹ ਨਹੀਂ ਵੀ ਉਹ ਜਿਹਨੇ ਪੈਕ ਕੀਤੀ ਉਹਨੇ ਗਲੇ ਪੈਕ ਕੀਤੇ ਸੀ। ਉਹ ਜਿਹੜਾ ਸੀ ਕਿ ਉਹ ਇੱਕ ਅੱਧਾ ਦਾਗੀ ਸੇਬ ਪੈ ਗਿਆ ਵਿੱਚ, ਇੱਕ ਅੱਧੇ ਦਾਗੀ ਤੋਂ ਬਾਅਦ ਦੂਜਾ ਦਾਗੀ ਹੋ ਗਿਆ, ਤੀਜਾ ਹੋ ਗਿਆ, ਚੌਥਾ ਹੋ ਗਿਆ, ਫਿਰ ਉਹ ਸਾਰੀ ਪੇਟੀ ਗਲ ਗਈ। ਇਹ ਕਿਤੋਂ ਨਾ ਕਿਤੋਂ ਬਹੁਤ ਚਿਰ ਪਹਿਲਾਂ ਤੋਂ ਸਟਾਰਟ ਹੋਇਆ ਹੋਇਆ ਕੋਈ ਜਿਹੜਾ ਇੱਕ ਜਿਹੜਾ ਸਿਸਟਮ ਦੇ ਵਿੱਚ ਬੰਦਾ ਸੀ ਨਾ, ਜਿਹੜਾ ਮੈਂ ਕਹਾਂ ਕਿ ਸ਼ਾਸਨ ਦੇ ਵਿੱਚ।
ਸੁੰਦਰ ਜੀ, ਕਿਵੇਂ ਖਿਆਲ ਆਇਆ ਤੁਹਾਨੂੰ ਇਹ ਵਾਲੀ ਵੀਡੀਓ ਬਣਾਉਣ ਦਾ ਜੀ? ਕਿਸ ਤਰ੍ਹਾਂ ਕੀ ਤੁਹਾਡੇ ਕੋਈ ਲਿੰਕ 'ਚ ਸੀ ਇਹ ਬੰਦਾ ਇਦਾਂ ਦਾ ਜਿਹਦੇ ਨਾਲ ਇਹ ਇਦਾਂ ਦਾ ਵਾਪਰਿਆ ਹੋਵੇ?
ਨਹੀਂ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਜੀ, ਪਰ ਮੇਰੇ ਆਪਣੇ ਨਾਲ ਬਹੁਤ ਕੁਝ ਵਾਪਰਿਆ ਜ਼ਿੰਦਗੀ ਦੇ ਵਿੱਚ। ਮੈਂ ਅੱਗੇ ਵੀ ਬਹੁਤ ਸਾਰੇ ਪੱਤਰਕਾਰ ਭਰਾਵਾਂ ਨਾਲ ਇਹ ਮੀਡੀਆ ਤੇ ਗੱਲ ਕਰ ਚੁੱਕਿਆ ਬੀਤੇ 2 ਦਿਨਾਂ ਦੇ ਵਿੱਚ ਕਿ ਮੈਂ ਆਪਣੀ ਜ਼ਿੰਦਗੀ ਜਿਹੜੀ ਮੇਰੀ ਆ ਨਾ, ਮੇਰੀ ਜ਼ਿੰਦਗੀ ਨੇ ਮੈਨੂੰ ਬਹੁਤ ਘੜੀਸਿਆ। ਮੈਂ ਬਹੁਤ ਕੌੜੇ ਮਿੱਠੇ ਤਜਰਬੇ ਕੀਤੇ ਆ। ਮੇਰੇ ਪਰਿਵਾਰ ਨੂੰ, ਮੇਰੀ ਵਾਈਫ ਨੂੰ ਜਾਂ ਮੈਨੂੰ ਜੇ ਲੋਕ ਪੁੱਛ ਲੈਂਦੇ ਆ ਨਾ, ਕਈ ਬੰਦੇ ਜਿਹੜੇ ਨਵੇਂ ਮਿਲਦੇ ਆ, ਉਹ ਕਹਿੰਦੇ ਕਿ ਤੁਸੀਂ ਕੰਮ ਕੀ ਕਰਦੇ ਹੋ, ਤਾਂ ਮੇਰੇ ਪਰਿਵਾਰ ਦਾ ਜਵਾਬ ਇਹ ਹੁੰਦਾ ਕਿ ਸਾਨੂੰ ਤਾਂ ਅੱਜ ਤੱਕ ਇਹਦੇ 50 ਸਾਲ ਦਾ ਹੋਣ ਤੱਕ ਇਹ ਨਹੀਂ ਪਤਾ ਲੱਗਿਆ ਕਿ ਕੰਮ ਕੀ ਕਰਦਾ, ਕਮਾਈ ਜ਼ਰੂਰ ਕਰ ਲੈਂਦਾ। ਮਤਲਬ ਕਿ ਇੰਨੇ ਕੁ ਕੰਮ ਮੈਨੂੰ ਜ਼ਿੰਦਗੀ ਦੇ ਵਿੱਚ ਬਦਲਨੇ ਪਏ ਕਿ ਅੱਜ ਇਹਦੇ ਚੋਂ ਕਮਾਈ ਹੋਣੀ ਬੰਦ ਹੋ ਗਈ, ਆਹ ਕਰ ਲਓ। ਪਰ ਉਹ ਕੰਮ ਉਹ ਸੀਗੇ ਜਿਹਦੇ ਵਿੱਚ ਕਮਾਈ ਕਰਕੇ ਤੇ ਰਾਤ ਨੂੰ ਨੀਂਦ ਸੌਖੀ ਆਉਂਦੀ ਹੈ।
ਇਸ ਵੀਡੀਓ ਨੂੰ ਬਣਾਉਣ ਤੋਂ ਬਾਅਦ ਤੇ ਇਹਦੇ ਵਾਇਰਲ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਾਂ ਪੋਲੀਟੀਕਲੀ ਕੋਈ ਦਬਾਅ, ਪ੍ਰੈਸ਼ਰ, ਕੋਈ ਅਜਿਹੀ ਗੱਲਬਾਤ?
ਨਹੀਂ ਜੀ ਨਹੀਂ, ਥੋੜੀ ਬਹੁਤੀ ਮਤਲਬ ਉਹ ਕਹਿੰਦੇ ਵੀ ਜੇ ਮੰਨ ਕੇ ਚਲੋ ਪਾਕਿਸਤਾਨ ਦੇ ਵਿੱਚ ਭੁਚਾਲ ਆਉਂਦਾ ਨਾ, ਤਾਂ ਥੋੜੇ ਬਹੁਤੇ ਝਟਕੇ ਪੰਜਾਬ ਦੇ ਵਿੱਚ ਵੀ ਲੱਗਦੇ ਆ, ਇੰਡੀਆ ਦੇ ਵਿੱਚ ਵੀ, ਆਸੇ-ਪਾਸੇ ਵੀ ਲੱਗਦੇ ਆ। ਜਦੋਂ ਇੰਨਾ ਵੱਡਾ ਮੈਸੇਜ ਜਦੋਂ ਜਾਂਦਾ ਨਾ ਦੁਨੀਆ ਦੇ ਵਿੱਚ, ਜਦੋਂ ਕਰੋੜਾਂ ਲੋਕ ਤੁਹਾਨੂੰ ਵੇਖ ਰਹੇ ਹੁੰਦੇ ਆ ਤੇ ਕਰੋੜਾਂ ਲੋਕ ਤੁਹਾਨੂੰ ਐਪਰੀਸ਼ੀਏਟ ਕਰ ਰਹੇ ਹੁੰਦੇ ਆ, ਆਪ ਮੁਹਾਰੇ ਲੋਕ ਤੁਹਾਡੀਆਂ ਵੀਡੀਓ ਡਾਊਨਲੋਡ ਕਰਕੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਅਪਲੋਡ ਕਰ ਰਹੇ ਹੁੰਦੇ ਆ, ਲੋਕ ਸ਼ੇਅਰ ਕਰ ਰਹੇ ਹੁੰਦੇ ਆ, ਲੋਕ ਲੱਖਾਂ ਦੀ ਗਿਣਤੀ 'ਚ ਕਮੈਂਟ ਕਰ ਰਹੇ ਹੁੰਦੇ ਆ ਚੰਗੇ ਪੋਜ਼ਿਟਿਵ ਤੁਹਾਡੇ ਵਾਸਤੇ, ਤਾਂ ਫਿਰ ਉੱਥੇ ਕਿਤੇ ਨਾ ਕਿਤੇ ਕੁਝ ਨੈਗੇਟਿਵਿਟੀ ਵੀ ਹੁੰਦੀ ਹੈ। ਤੇ ਮੈਂ ਨਹੀਂ ਚਾਹੁੰਦਾ ਨੈਗੇਟਿਵਿਟੀ ਮੈਂ ਸਾਂਝੀ ਕਰਾਂ ਇੱਥੇ, ਕਿਉਂਕਿ ਇੰਨੀ ਬਹੁਤੀ ਵੱਡੀ ਗੱਲ ਨਹੀਂ ਹੈ। ਉਹਨਾਂ ਚੀਜ਼ਾਂ ਦੇ ਜਵਾਬ ਮੇਰੇ ਕੋਲ ਹੈਗੇ ਆ।
ਪਰਿਵਾਰ ਦਾ ਕੀ ਰਿਐਕਸ਼ਨ ਰਿਹਾ?
ਬਹੁਤ ਜ਼ਿਆਦਾ ਵਧੀਆ ਜੀ, ਪਰਿਵਾਰ ਇੰਨਾ ਖੁਸ਼ ਹੈ ਕਿ ਉਹ ਮੈਨੂੰ ਕਹਿੰਦੇ ਹੁੰਦੇ ਸੀ ਜਦੋਂ ਮੈਂ ਦੂਜੇ YouTube ਚੈਨਲਾਂ ਤੇ ਕੰਮ ਕਰਦਾ ਰਿਹਾ ਨਾ, ਤਾਂ ਸਾਡੀਆਂ ਵੀਡੀਓ ਜਦੋਂ ਜਿਹੜੀਆਂ ਮਿਲੀਅਨਸ ਦੇ ਵਿੱਚ ਚਲੀਆਂ ਜਾਂਦੀਆਂ ਸੀ, ਤਾਂ ਮੇਰਾ ਪਰਿਵਾਰ, ਮੇਰੇ ਬੱਚੇ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੁਸੀਂ ਲੋਕਾਂ ਵਾਸਤੇ ਕਰੀ ਜਾਂਦੇ ਹੋ, ਲੋਕ ਤੁਹਾਡੇ ਸਿਰੋਂ ਕਮਾਈ ਕਰ ਰਹੇ, ਤੁਸੀਂ ਆਪਣਾ ਕੰਮ ਕਿਉਂ ਨਹੀਂ ਕਰਦੇ? ਤਾਂ ਫਿਰ ਉਹ ਸੋਚ ਕੇ ਮੈਂ ਹੁਣ ਥੋੜੇ ਥੋੜੇ ਦਿਨ ਪਹਿਲਾਂ ਹੀ, ਮੈਂ ਕਹਾਂ ਕਿ ਮਹੀਨਾ ਡੇਢ ਮਹੀਨਾ ਹੋਇਆ, ਮੈਂ ਆਪਣਾ ਇਹ ਚੈਨਲ ਸਟਾਰਟ ਕੀਤਾ ਰੁਤਬਾ ਟੀਵੀ ਚੈਨਲ, ਜਿਹਦੇ ਤੋਂ ਮੈਂ ਇਹ ਵੀਡੀਓ ਅਪਲੋਡ ਕੀਤੀ ਸੀ, ਐਂ ਸੋਚ ਕੇ ਕਿ ਯਾਰ ਜੇ 10,000 ਵਿਊ ਆ ਗਏ, 10,000 ਲੋਕਾਂ ਨੇ ਵੇਖ ਲਿਆ ਤਾਂ ਮੈਨੂੰ ਸੰਤੁਸ਼ਟੀ ਹੋ ਜੂ, 10,000 ਲੋਕਾਂ ਤੱਕ ਮੇਰਾ ਮੈਸੇਜ ਚਲਾ ਗਿਆ ਚਾਈਨਾ ਡੋਰ ਨਾ ਖਰੀਦਣ ਵਾਸਤੇ ਤੇ ਨਾ ਵੇਚਣ ਵਾਸਤੇ।
ਅੱਗੇ ਕੋਈ ਅਜਿਹਾ ਹੋਰ ਲੈ ਕੇ ਆ ਰਹੇ ਹੋ?
ਬਹੁਤ ਕੁਝ ਲੈ ਕੇ ਆ ਰਹੇ ਹਾਂ ਜੀ। ਪ੍ਰਮਾਤਮਾ ਕਰੇ ਕਿ ਜਿਹੜਾ ਸਾਹ ਜਦੋਂ ਤੱਕ ਚੱਲਦੇ ਆ ਨਾ, ਕਿ ਇਸੇ ਤਰ੍ਹਾਂ ਦੀ ਸੋਚ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਬਾਬਾ ਦੀਪ ਸਿੰਘ ਸਾਹਿਬ ਸਾਡੀ ਬਣਾ ਕੇ ਰੱਖਣ, ਮੇਰੀ ਤੇ ਮੇਰੀ ਪੂਰੀ ਟੀਮ ਦੀ, ਜਿੰਨੀ ਮੇਰੀ ਟੀਮ ਮੇਰੇ ਨਾਲ ਜੁੜੀ ਹੈ, ਤੇ ਅਸੀਂ ਬਹੁਤ ਚੰਗੀਆਂ ਕੋਸ਼ਿਸ਼ਾਂ ਹੋਰ ਸਮਾਜ ਨੂੰ ਸੇਧ ਦੇਣ ਵਾਲੀਆਂ ਕਰਦੇ ਰਹਾਂਗੇ।